ਜਿਹੜਾ ਦੇਸਾਂ ਵਿਦੇਸਾਂ ਜਿਹਦੀਆਂ ਗੱਲਾਂ ਹੁੰਦੀਆਂ, ਫੌਜੀ ਰਿਆਜ਼ ਕੰਬੋ ਦਾ ਸ਼ੇਰ ਪੁੱਤ, ਪਿੰਡ ਪੰਤਾਲੀ, ਲਹਿੰਦਾ ਪੰਜਾਬ ਪਾਕਿਸਤਾਨ, ਲਾਲਾ ਜਾਬਰ ਕੰਬੋ, ਜਿਹੜਾ ਅੱਜ ਇੱਥੇ ਆਇਆ ਸ਼ਾਨੇ ਪੰਜਾਬ ਕਬੱਡੀ ਕਲੱਬ ਵੱਲੋਂ। ਔਰ ਉਹਦੇ ਨਾਲ ਨਾਲ ਭਾਈ ਛਾਨੀ ਸੁਨਿਆਰਾ ਜੀ, ਸਦਾਮ ਸੁਨਿਆਰਾ ਆਸਟ੍ਰੇਲੀਆ ਵਾਲੇ, ਫੌਜੀ ਸੁਨਿਆਰਾ ਆਸਟ੍ਰੇਲੀਆ ਵਾਲੇ, ਯਕੂਬ ਸੁਨਿਆਰੇ ਦੇ ਸ਼ੇਰ ਪੁੱਤਾਂ ਨੇ ਵੱਡਾ ਪਿਆਰ ਸਾਂਝਾ ਕੀਤਾ ਅੱਜ। ਲਾਲਾ ਜਾਬਰ ਕੰਬੋ ਜੀ, ਵੱਡਾ ਧੰਨਵਾਦ ਆ। ਔਰ ਸ਼ਾਨੇ ਪੰਜਾਬ ਕਬੱਡੀ ਕਲੱਬ ਵਾਲੇ ਸਾਰੇ ਭਰਾਵਾਂ ਦਾ ਬਹੁਤ ਬਹੁਤ thank you, ਜਿਨ੍ਹਾਂ ਨੇ ਇਹ ਕਲੱਬ ਜੋੜਿਆ। ਔਰ ਮੇਰੇ ਜਿਹੜੇ ਸੀਨੀਅਰ ਬੁਲਾਰੇ ਆ, ਜਿਹੜੇ ਦੇਸਾਂ ਵਿਦੇਸਾਂ ਜਾ ਕੇ ਬੋਲਦੇ ਆ, ਮੇਰਾ ਤਕਰੀਬਨ ਦੂਆ ਟੂਰ ਆ ਇੰਟਰਨੈਸ਼ਨਲ ਲੈਵਲ ਤੇ, ਲੇਕਿਨ ਆ ਜਿਹੜੇ ਬੁਲਾਰੇ ਆ ਦੁਨੀਆ ਭਰ ਦੇ ਵਿੱਚ ਇਹਨਾਂ ਦਾ ਬੋਲੀਆਂ ਸਾਂਝੀਆਂ ਕਰਦੇ ਆ, ਮੈਂ ਇਹਨਾਂ ਦਾ ਧੰਨਵਾਦ ਕਰਨਾ ਕਿ ਸਾਡੇ ਵਰਗੇ ਬੰਦਿਆਂ ਨੂੰ ਵੀ ਟਾਈਮ ਦਿੰਦੇ ਆ, ਅਸੀਂ ਬੋਲ ਸਕਦੇ ਆ। ਲੇਕਿਨ ਸਾਨੂੰ ਤਾਂ ਵੀਰੇ ਕਬੱਡੀ ਤੇ ਗਰਵ ਆ। ਲੋ ਜੀ, ਜਿਹੜਾ ਮੈਚ ਆ ਨਾ, ਕਬੱਡੀ ਜਿਹੜੀ ਹੈ, ਕਹਿੰਦੇ ਨਾ ਖੇਡਾਂ ਵਿੱਚ ਉੱਚੀ ਹੈ ਬਸ ਜ਼ਾਤ ਕਬੱਡੀ ਦੀ, ਲੱਭੀ ਸਾਨੂੰ ਲਹੂ ਦੇ ਵਿੱਚੋਂ ਇਹ ਸੌਗਾਤ ਕਬੱਡੀ ਦੀ। ਅੜ ਫਸ ਵਾਲਾ ਮੈਚ ਹੁੰਦਾ ਤਾਂ ਲੋਕੀ ਕਹਿੰਦੇ ਆ, ਪੰਜਾਬੀਆਂ ਮੂੰਹੋਂ ਸੱਜਦੀ ਹੈ ਗੱਲਬਾਤ ਕਬੱਡੀ ਦੀ, ਪੰਜਾਬੀਆਂ ਮੂੰਹੋਂ ਸੱਜਦੀ ਹੈ ਗੱਲਬਾਤ ਕਬੱਡੀ ਦੀ। ਅੱਜ ਗੱਲਾਂ ਬਾਤਾਂ ਕਬੱਡੀ ਦੀਆਂ ਹੋਣਗੀਆਂ, ਜਦ ਆਪਣੇ ਕਲੱਬ ਦਾ ਮੈਚ ਹੋਵੇਗਾ ਜ਼ਰੂਰ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ ਤੁਹਾਡੇ ਨਾਲ। ਔਰ ਮੈਂ ਆਪਣੇ ਵੱਡੇ ਵੀਰ ਨੂੰ
ਮੈਚ ਬੜਾ ਤਗੜਾ ਖੇਡਿਆ ਜਾ ਰਿਹਾ। ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਕਬੱਡੀ ਕਲੱਬ ਦੇ ਪ੍ਰਮੋਟਰ ਨੇ ਕੁਲਦੀਪ ਬਡਾਲਾ, ਭੋਲਾ ਸਿੰਘ ਫੇਰੋਮਾਨ, ਗੋਲਡੀ ਜੇਬੀ, ਕਮਲ ਮਲੇਸ਼ੀਆ, ਕਰਨਦੀਪ ਬਡਾਲਾ, ਹੈਰੀ ਬਾਜਵਾ, ਗੁਰਜੰਟ ਮਲੇਸ਼ੀਆ, ਸੁਨੀਲ ਮਲੇਸ਼ੀਆ, ਵਿੱਕੀ ਚਰਾਸ, ਜਸਵੰਤ ਮਲੇਸ਼ੀਆ, ਅਮਨ ਮਲੇਸ਼ੀਆ, ਅੰਮ੍ਰਿਤਪਾਲ ਮਲੇਸ਼ੀਆ, ਜਗਮੋਹਨ ਮਲੇਸ਼ੀਆ, ਸਤਨਾਮ ਮਲੇਸ਼ੀਆ, ਕਾਲੀ ਮਲੇਸ਼ੀਆ, ਜੱਸੀ ਮਲੇਸ਼ੀਆ, ਜਗਤਾਰ ਸਿੱਧੂ, ਜਗਮੋਹਨ ਮਲੇਸ਼ੀਆ, ਜਤਨ ਭਾਟੀਆ, ਲਾਡੀ ਮਲੇਸ਼ੀਆ ਤੇ ਗੁਰਸ਼ਰਨ ਮਲੇਸ਼ੀਆ।
ਹੈਲੋ।
ਇਹਨਾਂ ਵੀਰਾਂ ਦਾ ਧੰਨਵਾਦ। ਮੇਨ ਸਟੇਜ ਤੋਂ ਸੱਜੇ ਵਾਲੇ ਪਾਸੇ ਜਿਹੜੀ ਚੜ੍ਹਦੀ ਕਲਾ ਦੀ ਟੀਮ ਤੇ ਉਧਰ ਰੋਡ ਵਾਲੀ ਸਾਈਡ ਜਿਹੜੀ ਟੀਮ, ਉਹ ਟੀਮ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਕਬੱਡੀ ਕਲੱਬ।
ਹੈਲੋ।
ਕਰਨ ਜੰਗੀਆਣਾ।
ਹੈਲੋ। ਕਿ ਬੁਰਾ ਕਿਸੇ ਨੂੰ ਬੋਲਾਂ ਨਾ ਤੇ ਬੁਰਾ ਨਾ ਵੇਖਣ ਅੱਖਾਂ, ਬਖਸ਼ਣ ਹਾਰਿਆ ਬਖਸ਼ ਲਈਂ ਮੇਰੇ ਐਬ ਕਰੋੜਾਂ ਲੱਖਾਂ। ਮਲੇਸ਼ੀਆ ਦੀ ਸਮੁੱਚੀ ਫੈਡਰੇਸ਼ਨ ਦਾ, ਸਾਰੇ ਦਰਸ਼ਕ ਭਰਾਵਾਂ ਦਾ, ਸਾਰੇ ਖਿਡਾਰੀਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਹੈ। ਅੱਜ ਦਾ ਇਹ ਦੂਜਾ ਦਿਨ ਹੈ ਤੇ ਇਸ ਕਹਿੰਦੇ ਤੀਜੇ ਮੁਕਾਬਲੇ ਦੀ ਸ਼ੁਰੂਆਤ ਹੋਈ ਹੈ। ਇੱਕ ਪਾਸੇ ਬਾਬਾ ਜੋਰਾਵਰ ਬਾਬਾ ਫਤਿਹ ਸਿੰਘ ਦੀ ਖੇਡ ਕਲੱਬ ਹੈ ਤੇ ਦੂਸਰੇ ਬੰਨੇ ਚੜ੍ਹਦੀ ਕਲਾ ਪੀਬੀ ਇਕੱਤੀ ਵਾਲਿਆਂ ਦੀ ਟੀਮ ਹੈ, ਸਰਬਜੀਤ ਚੀਮੇ ਹੋਰਾਂ ਦੀ, ਦਵਿੰਦਰ ਸਾਡਾ ਭਰਾ, ਯਾਦਾਂ ਨੇ ਵੱਡੇ ਮੱਲ ਦੀਆਂ, ਵੀਰਾ ਦਾਤੇਵਾਸ ਦਾ, ਤਰਸੇਮ ਸਿੰਘ ਸੇਖੋਂ ਆਸਟ੍ਰੇਲੀਆ। ਸਾਰੇ ਭਰਾਵਾਂ ਦਾ ਧੰਨਵਾਦ ਕਰਾਂਗੇ। ਆਹ ਮੱਲ ਕਹਿੰਦੇ ਕੱਲ੍ਹ ਦੇ ਕਬੱਡੀ ਕੱਪ ਦਾ ਬੈਸਟ ਰੇਡਰ ਛਾਤਰ ਵਾਲਾ ਬਿੱਕਾ, ਇੱਕ ਸ਼ਾਨਦਾਰ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਨੰਬਰ ਹੋਲਡ ਕਰ ਦਿੱਤਾ ਗਿਆ। ਰੇਡ ਪੈ ਰਹੀ ਅਮਨ, ਚੱਕ ਮਾਈਕ ਸੋਹਣਿਆ, ਕਰਦੇ ਗੱਲ।
ਲਓ ਸਾਹਮਣੇ ਅਗਲੀ ਕਬੱਡੀ ਪਾਉਣ ਦੇ ਲਈ ਇਸ ਵੇਲੇ ਵਿਜੇ ਮਸਾਣੀਆਂ ਵਾਲਾ, ਗੁਰਾਇਆ ਇਲਾਕਾ ਮੇਰੇ ਪੰਜਾਬੀ ਵੀਰੋ, ਇਸ ਵੇਲੇ ਕਬੱਡੀ ਪਾਉਣ ਦੇ ਲਈ। ਨੰਬਰ ਹੋਲਡ ਕਰ ਦਿੱਤਾ ਜੀ, ਨੋਟ ਕੀਤਾ ਜਾਵੇ।
ਫੈਸਲੇ ਅਧੂਰੇ ਯਾਰ, ਜਿੱਤਦੇ ਨਾ ਰਹਿਣਗੇ।
ਗਿਲੇ ਸ਼ਿਕਵੇ ਆਪਾਂ ਨਾ ਕਰੀਏ।
ਮੈਚ ਤਕੜਾ, ਪਟਾਕੇ ਪੂਰੇ ਸਿਰੇ ਦੇ ਪੈਣਗੇ।
ਉਧਰ ਧੰਨਵਾਦ ਕਰਦੇ ਹਾਂ ਸਾਡਾ ਬਬਲ ਮਨਾਮਾ ਤੇ ਨਾਲ ਵੀਰ ਮਲਕੀਤ ਮਾਝੇ ਵਾਲਾ, ਬੰਟੀ ਖੋਸਾ ਪਾਂਡੋ, ਰੌਣਕੀ ਦੌਧਰ ਤੇ ਸਾਹਿਲ ਫਗਵਾੜਾ ਭਰਾ ਚੇਚੇ ਤੌਰ ਤੇ ਪੁੱਜਿਆ, ਵੀਰਾਂ ਦਾ ਧੰਨਵਾਦ ਹੈ। ਮੇਰੇ ਪਿੰਡਾਂ ਵਾਲੇ ਯਾਰ, ਆਪਾਂ ਸਤਿਕਾਰ ਕਰਾਂਗੇ। ਬਬਲ ਮਨਾਮਾ, ਮਲਕੀਤ ਸਾਡਾ ਮਾਝੇ ਵਾਲਾ ਵੀਰ, ਬੰਟੀ ਖੋਸਾ ਪਾਂਡੋ, ਰੌਣਕੀ ਸਾਡਾ ਦੌਧਰ ਤੋਂ, ਸਾਹਿਲ ਸਾਡਾ ਵੀਰ ਹੈ ਫਗਵਾੜੇ ਤੋਂ। ਨਾ ਵੀਰਾਂ ਦਾ ਚੇਚੇ ਤੌਰ ਤੇ ਧੰਨਵਾਦ ਕਰਦੇ ਆ, ਆਪਣੇ ਮਿੱਤਰਾਂ ਨਾਲ ਪੁੱਜੇ ਨੇ। ਸਾਰੇ ਬੁਲਾਰਿਆਂ ਦਾ ਸਤਿਕਾਰ ਕਰਦੇ ਆ। ਸਤਪਾਲ ਖੜਿਆਲ ਸਾਹਿਬ ਜੀ ਦਾ, ਬਿੱਲੇ ਲਲਤੋ ਦਾ, ਵਰਿੰਦਰ ਖੇਮਕਰਨ ਦਾ, ਅਮਨ ਚਿੱਟੀ ਹੋਰਾਂ ਦਾ, ਜਿੰਨੇ ਵੀ ਸਾਡੇ ਭਰਾ ਪੁੱਜਿਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਬਿੱਲਿਆ ਸੈਦੋ ਵਾਲਾ ਨਹੀਂ ਦੀਂਦਾ ਕਿੱਥੇ ਅੱਜ? ਸੈਦੋ ਵਾਲਾ ਕਿਤੇ ਗਾਣਾ ਰਿਲੀਜ਼ ਕਰਾ ਕੇ ਨਿਕਲ ਗਿਆ ਬਾਅਦ ਚ। ਕਿਉਂ ਅਮਰੀਕ ਲੱਗਾ ਪਤਾ ਕਿੱਧਰ ਗਿਆ ਸੈਦੋ ਵਾਲਾ? ਰੁਪਿੰਦਰ ਜਲਾਲ ਦਾ ਜਿਗਰੀ ਯਾਰ ਸਾਡਾ ਭਰਾ, ਅੱਜ ਰੁਪਿੰਦਰ ਦਾ ਵੀ ਬਹੁਤ ਵੱਡੇ ਪੱਧਰ ਤੇ ਬੈਲਜੀਅਮ ਦੇ ਕਬੱਡੀ ਕੱਪ ਤੇ ਸਨਮਾਨ ਹੋਣਾ ਹੈ। ਨਾਲ ਸਾਡਾ ਬੱਬੂ ਖੰਨੇ ਵਾਲਾ, ਓਮ ਕੜਿਆਣਾ, ਇਹ ਭਰਾ ਨੇ ਸਾਡੇ ਵੀਰ ਨੇ। ਭੋਲੇ ਬਾਈ ਕੀ ਚੱਕਰ ਪੈ ਗਿਆ? ਆਹ ਸਾਊਂਡ ਵਾਲਾ ਕਿੱਥੇ ਆ? ਬਾਬੂ ਗੁਰਦਾਸਪੁਰੀਆ, ਮੈਂ ਤੈਨੂੰ ਕੱਲ ਕਿਹਾ ਸੀ ਸਾਊਂਡ ਵਾਲੇ ਇੱਥੇ ਬਹਾ ਕੇ ਰੱਖਿਓ ਵੀ ਹੈ ਕਿੱਥੇ ਆ। ਇਹ ਸਾਲਾ ਬਹਿ ਬਹਿ ਉੱਠਦਾ, ਬਹਿ ਐਂ ਕਰ ਬਹਿ ਜਾਂਦਾ, ਕਿਤੇ ਉੱਠ ਖੜਦਾ, ਕਿਤੇ ਬਹਿ ਜਾਂਦਾ, ਕਿਤੇ ਉੱਠ ਖੜਦਾ। ਅੱਜ ਨਜ਼ਾਰਾ ਆਉਣਾ ਜੰਡ, ਅੱਜ ਸਾਲਾ ਸਾਊਂਡ ਬਹਿਣ ਲੱਗ ਪਿਆ। ਇਹਦੇ ਤੇ ਬੰਦਾ ਬਹਾ ਦਿਓ ਲਿਆ ਕੇ। ਇਹਦਾ ਜ਼ਿੰਮੇਵਾਰ ਬੱਬੂ ਹੋਊਗਾ ਗੁਰਦਾਸਪੁਰੀਆ। ਤਿੰਨ ਕ ਮੈਚ ਹੋਇਆ ਬੱਬੂ, ਰਾਮ ਘਚੋਲਾ ਜਿਹਾ ਪਈ ਜਾਂਦਾ, ਕੀ ਚੱਕਰ ਆ ਯਾਰ? ਗਿਲੇ ਸ਼ਿਕਵੇ ਦੂਰ ਕਰੀਏ ਤੇ ਆਪਾਂ ਮੈਚ ਚਲਾ ਦਈਏ। ਚੜ੍ਹਦੀ ਕਲਾ ਕਬੱਡੀ ਕਲੱਬ ਦੇ ਸਾਰੇ ਪ੍ਰਮੋਟਰ ਸਾਡੇ ਵੀਰ ਬਾਈ ਨਰਿੰਦਰ ਕਾਲਾ ਗਲੋਟੀ ਵਾਲਾ, ਲਾਡੀ ਬੱਕਾਪੁਰ, ਨਾਲ ਨਸੀਬ ਧਾਲੀਵਾਲ ਗਲੋਟੀ, ਬਬਲੂ ਸਾਡਾ ਮਲੇਸ਼ੀਆ ਵਾਲਾ ਭਰਾ, ਸੋਨੂ ਥਿੰਦ ਤੇ ਨਾਲ ਗਿੱਲ ਮੋਗਾ, ਪ੍ਰੀਤ ਢਿੱਲੋਂ, ਗੋਰਾ ਵੜਿੰਗ, ਜਗਤਾਰ ਬਰਾੜ ਤੇ ਸਾਡਾ ਭਰਾ Raju Malaysia, Gurbaj Malaysia, Jagjit Malaysia, Jujhar Malaysia, ਮਿੰਟੂ ਹਿੰਦ ਹੋਟਲ ਤੇ ਨਾਲ ਸਤਨਾਮ ਹਿੰਦ ਹੋਟਲ, ਮਨੀ ਮਲੇਸ਼ੀਆ, ਸੋਨੀ ਹਿੰਦ ਹੋਟਲ, ਗਿੱਲ ਅਚਰਾਲ। ਤੇ ਧੰਨਵਾਦ ਕਰਦੇ ਹਾਂ ਸਾਡੇ ਭਰਾ ਉਧਰ ਰੈੱਡ ਚੈਰੀ ਹੋਟਲ ਵਾਲਿਆਂ ਦਾ, ਅਸਾਮ ਅਲੀ ਜੀ ਦਾ, ਮੀਆਂ ਉਸਾਮ ਤੇ ਪੁਸ਼ਵਾ ਭਲਵਾਨ ਸਾਡੇ ਬੜੇ ਪਿਆਰੇ ਮਿੱਤਰ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਆਹ ਫਿਰਦਾ ਬਰਨਾਲੇ ਵਾਲਾ ਕੁਲਦੀਪ ਯਾਰ ਸਾਡਾ, ਵੱਡੀਆਂ ਜ਼ਿੰਮੇਵਾਰੀਆਂ ਨੇ ਭਰਾ ਦੀਆਂ ਤੇ ਵਧੀਆ ਟੀਮਾਂ ਇਸ ਸਾਲ ਇਸ ਮੈਦਾਨ ਦੇ ਵਿੱਚ ਉਤਾਰਦੇ ਆ, ਉਹਨਾਂ ਦਾ ਵੀ ਸਤਿਕਾਰ ਕਰਾਂਗੇ। ਭਰਾ ਬਣ ਕੇ ਤਾਂ ਸ਼ੁਰੂਆਤ ਹੀ ਹੋਈ ਆ ਵੀਰੀ।
ਬਾਈ ਜੀ, ਮੈਚ ਆਪਾਂ ਨੰਬਰ ਹੋਲਡ ਹੈ ਜੀ, ਨੋਟ ਕੀਤਾ ਜਾਵੇ। ਹੋਲਡ ਨੰਬਰ ਜਿਹੜਾ ਉਹ ਜਾਫੀ ਦਾ ਜੀ।
ਜਿਹੜਾ ਹੋਲਡ ਨੰਬਰ ਹੈ ਜਾਫੀ ਦਾ ਮੇਰੇ ਮਿੱਤਰੋ, ਅਮਰੀਕ ਬਾਲਿਆਂ ਵਾਲੀ ਪਿੰਡ ਦਾ ਹੈ। ਵੇਰੇ ਵਾਲੇ ਲਵਲੀ ਨੇ ਕੱਲ ਬਹਿ ਜਾ ਬਹਿ ਜਾ ਕਰਵਾਈ ਇਸ ਮੈਦਾਨ ਦੇ ਵਿੱਚ। ਨਾਥੇ ਵਾਲੀ ਅਮਰਤ ਹੈ, ਨਾਲ ਕਹਿੰਦੇ ਦਾਰਾਪੁਰੀਆ ਹੈਰੀ ਹੈ, ਉਧਰ ਝਾਤ ਵੱਜਦੀ ਹੈ ਤੇ ਸੱਤੂ ਸ਼ੇਰਪੁਰ ਦੋਨਾਂ ਵਾਲਾ ਹੈ, ਨਾਲ ਹਰਮਨ ਸਰਹਿਆਲੀ ਦਾ। ਵਧੀਆ ਜਾਫੀ ਕਹਿੰਦੇ ਬਾਬਾ ਜੋਰਾਵਰ ਤੇ ਬਾਬਾ ਫਤਿਹ ਸਿੰਘ ਦੀ ਖੇਡ ਕਲੱਬ ਹੈ। ਲੈ ਵੀ ਅਮਨ ਚੱਕ ਲਾ ਮਾਈਕ ਸੋਹਣਿਆ, ਕਰਦੇ ਗੱਲ ਖੇਡ ਕਬੱਡੀ ਦੀ।
ਹੈਲੋ, ਲਓ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਇਸ ਵੇਲੇ ਵਿਜੇ ਮਸਾਣੀਆਂ ਵਾਲਾ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਚਾਰ ਖਿਡਾਰੀ ਤਿਆਰ ਨੇ, ਚਾਰਾਂ ਵਿੱਚੋਂ ਇੱਕ ਕੰਨੀ ਤੇ ਹੈਰੀਏ ਦਾਰਾਪੁਰੀਆ। ਵੇਖਦੇ ਕਿ ਲਵਲੀ ਇਹ ਵੇਰੇ ਵਾਲਾ ਆਹ ਮੁੰਡੇ ਨੇ ਕੱਲ ਮੇਲਾ ਨਚਾਇਆ ਮੇਰੇ ਮਿੱਤਰ। ਇਹ ਨੌਜਵਾਨ ਲਵਲੀ ਵੇਰੇ ਅੱਜ
ਆ ਆ ਵੇਰੇ ਵਾਲਾ ਲਵਲੀ ਆ, ਬਾਰਡਰ ਦੇ ਇਲਾਕੇ ਚੋਂ ਚੱਲ ਕੇ ਆਇਆ ਮੇਰੇ ਮਿੱਤਰੋ। ਕੱਲ ਵੀ ਜੱਫੇ ਚੋਟੀ ਦੇ ਅੱਗੇ। ਤਾੜੀ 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 ਤਾੜੀ। ਆਓ ਸਰਬਜੀਤ ਚੀਮੇ ਹੋਰਾਂ ਦਾ ਚਹੇਤਾ। ਬੱਬੂ ਬਾਈ ਸਾਊਂਡ ਵਾਲ ਨੂੰ ਬੁਲਾ ਲਓ ਯਾਰ, ਗੁਰਦਾਸਪੁਰੀਆ ਬਟਾਲੇ ਵਾਲਿਆ।
ਹੈਲੋ,
ਆ ਚੰਦਰਾ ਬਹਿ ਬਹਿ ਉੱਠਦਾ ਭਰਾ ਬਣ ਕੇ ਚਲਾ ਲਈਏ ਆਪਾਂ। ਸਾਰੇ ਮੈਚ ਸਿਰੇ ਤੇ ਹੋਣੇ ਆ, ਮੁੜ ਕੇ ਸਾਲ ਬਾਅਦ ਰੌਣਕਾਂ ਲੱਗਣੀਆਂ। ਬੱਬੀ ਗੱਜਣ ਲਈ ਧੰਨਵਾਦ। ਕਬੱਡੀ ਡਾਟ ਇੱਕ ਦੋ ਤਿੰਨ ਦਾ ਧੰਨਵਾਦ ਕਰਦੇ ਆ। ਅਮਨ ਕਰਦੇ ਗੱਲ ਸੋਹਣਿਆ।
ਲਓ ਸਾਹਮਣੇ ਅੱਗੇ ਅਗਲੇ ਪਾਸੇ ਨੌਜਵਾਨ ਜੱਗਾ ਬਿਲਾਸਪੁਰੀ ਹੈ ਇਸ ਵੇਲੇ। ਆਓ ਲੱਗੀ ਹੋਈ ਕੈਂਚੀ, ਆਓ ਸੈਂਟਰ ਜੇਲ੍ਹ ਹੁੰਦੀ ਏ, ਬਗਾਨੇ ਪੁੱਤ ਇੰਜ ਪੇਲ ਸਿੱਟਦੇ ਜਿਵੇਂ ਚਕਲੇ ਦੇ ਉੱਤੇ ਰੋਟੀ ਵੇਲ ਹੁੰਦੀ ਏ। ਲਓ ਇਧਰਲੇ ਪਾਸੇ ਕਮਾਲ ਹੁੰਦੀ ਹੋਈ, ਕਮਾਲ ਦਾ ਪੁਆਇੰਟ ਬਾਬਾ ਜੋਰਾਵਰ ਸਿੰਘ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ ਹੈ। ਇੱਕ ਸ਼ਮਸਪੁਰੀਆ ਪ੍ਰਸਿੱਧ ਹੋਇਆ ਮੇਰੇ ਪੰਜਾਬੀ ਵੀਰਿਓ, ਇੱਕ ਈਹਾ ਦੌਦ ਵਾਲਾ ਸੁਲਤਾਨ, ਆ ਮਾਝੇ ਵਾਲਾ ਸੁਲਤਾਨ ਚ ਵਾਧਾ ਹੋਇਆ ਹੈ।
ਇਧਰ ਹਰਦੋ ਰਤਨ ਪਿੰਡ ਹੈ ਮੇਰੇ ਮਿੱਤਰੋ, ਵੱਡੀਆਂ ਗੱਲਾਂ ਨੇ। ਸੁਲਤਾਨ ਦੀ ਪਾਈ ਹੋਈ ਰੇਡ, ਫਰੰਦੀਪੁਰੀਏ ਗੋਪੀ ਦੀ ਟੀਮ ਲਈ ਖੇਡਣ ਵਾਲਾ ਮੱਲ। ਉਧਰ ਅਮਰਤ ਨਾਥੇ ਵਾਲੀਆ, ਕਮਾਲ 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 ਕਮਾਲ। ਆਓ ਸਿਰੇ ਦਾ ਮੁਕਾਬਲਾ ਹੈ, ਮਾਝੇ ਦਾ ਵੀ ਦੌਰ ਚੱਲਦਾ ਉਧਰ ਦਵਾਬੇ ਦਾ ਵੀ ਦੌਰ ਚੱਲਦਾ, ਪੂਰੀ ਦੁਨੀਆ 'ਚ ਤੂਤੀ ਬੋਲੀ ਹੈ ਮਾਲਵੇ ਦੀ ਔਰ ਖੇਡ ਕਬੱਡੀ ਦੀਆਂ ਵੱਡੀਆਂ ਗੱਲਾਂ ਨੇ। ਰਮਦਾਸ ਵਾਲਾ ਘੋੜਾ ਵੀ ਚੇਚੇ ਤੌਰ ਤੇ, ਸਾਰੇ ਖਿਡਾਰੀ ਵੱਡੇ ਵੱਡੇ ਮੱਲ ਨੇ। ਅੱਜ ਇਕੱਠ ਵੀ ਚਿੱਟੀ ਵਾਲਾ ਵਾਜੂਗਾ ਕਿਉਂਕਿ ਸੰਡੇ ਆ, ਕੰਮ ਕਰ ਛੱਡ ਕੇ ਕਬੱਡੀ ਨੂੰ ਚਾਹਣ ਵਾਲੇ ਭਰਾ ਸਾਡੇ ਚੇਚੇ ਤੌਰ ਤੇ ਪੁੱਜੇ ਹੋਏ ਆ। ਆਓ ਸਾਹਮਣੇ ਕਹਿੰਦੇ ਕਪਲ ਆ ਸ਼ਾਦਰ ਵਾਲਾ ਸਿੰਘ ਸਰਦਾਰ ਦਾ ਜੱਫਾ, ਅਮਨ ਵੇਖ ਯਾਰਾ।
ਲਓ ਗੋਪੀ ਕੜਿਆਣੇ ਵਾਲਾ ਇਸ ਵੇਲੇ ਲਾ ਤਕੜਾ ਜੱਫਾ ਨੰਬਰ ਦਾ ਵਾਧਾ ਆਪਣੀ ਟੀਮ ਲਈ ਕਰ ਗਿਆ। ਕੜਿਆਣੇ ਵਾਲਾ ਸਮਰਾਲਾ ਇਲਾਕਾ ਮੇਰੇ ਮਿੱਤਰੋ, ਇਸ ਵੇਲੇ ਕੜਿਆਣੇ ਵਾਲਾ ਗੋਪੀ ਲਾ ਤਕੜਾ ਜੱਫਾ ਨੰਬਰ ਦਾ ਵਾਧਾ ਕਰਦਾ ਹੋਇਆ ਹੈ। ਤਲਵੰਡੀ ਚੌਧਰੀਆਂ ਵਾਲਾ ਮੁੰਨਾ, ਆ ਮੁੰਡਾ ਨਿਊਜ਼ੀਲੈਂਡ ਕੈਨੇਡਾ ਵਿੱਚ ਵੀ ਖੇਡ ਆਇਆ। ਲਓ ਇਹ ਆ ਮੁੰਨਾ ਤਲਵੰਡੀ ਚੌਧਰੀਆਂ ਵਾਲਾ ਕਮਾਲ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੁੜਦਾ ਹੋਇਆ। ਉਧਰ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਕਬੱਡੀ ਕਲੱਬ ਦੇ ਆਹ ਕੁਲਦੀਪ ਬਡਾਲਾ, ਵਿੱਕੀ ਚਰਾਸ ਤੇ ਭੋਲਾ ਸਿੰਘ ਫੇਰੋਮਾਨ ਵਾਲੇ ਸਾਡੇ ਵੀਰ ਅਰਜੁਨ ਪੁੱਡੂ ਤੇ ਗੁਰਜੰਟ ਮਲੇਸ਼ੀਆ, ਇਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਲਓ ਅਗਲੀ ਕਬੱਡੀ ਪਾਉਣ ਦੇ ਲਈ ਰਮਦਾਸ ਵਾਲਾ ਘੋੜਾ ਮੈਦਾਨ ਦੇ ਵਿੱਚ ਵਾਧਾ ਹੋਇਆ। ਚਾਰ ਨੇ ਚਾਰਾਂ ਵਿੱਚੋਂ ਸ਼ੇਰਪੁਰ ਦੋਨੇ ਵਾਲੇ ਸੱਤੂ ਦੇ ਨਾਲ ਮੁਕਾਬਲਾ ਸਖਤ।
ਏ ਘੋੜਾ ਤੇ ਸੱਤੂ, ਘੋੜਾ ਤੇ ਸੱਤੂ, ਘੋੜਾ ਤੇ ਸੱਤੂ, ਘੋੜਾ ਤੇ ਸੱਤੂ, ਮੁਕਾਬਲਾ ਸਿਰੇ ਦਾ ਮੇਰੇ ਮਿੱਤਰੋ, ਚੋਟੀ ਦਾ ਮੈਚ ਚੱਲਦਾ। ਉਧਰ ਕਹਿੰਦੇ ਵੇਰੇ ਵਾਲਾ ਲਵਲੀ ਆ ਸਾਹਮਣੇ ਕਹਿੰਦੇ ਗੱਭਰੂ ਪਾਈ ਵਾਲੇ ਦੀਆਂ ਵੀ ਗੱਲਾਂ ਹੁੰਦੀਆਂ। ਕਬੱਡੀ ਪੈਰੀ ਅਮਨ ਕਰ ਗੱਲ ਸੁਣਿਆ।
ਲਓ ਵਿਜੇ ਮਸਾਣੀਆਂ ਵਾਲਾ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਚਾਰ ਨੇ ਮੰਨੇ ਪਰਮੰਨੇ ਜਾਫੀ ਮੇਰੇ ਮਿੱਤਰੋ। ਲਓ ਇੱਕ ਕੰਨੀ ਤੇ ਵੇਖਦੇ ਕਿ ਨੌਜਵਾਨ ਅਮਰਤ ਨਾਥੇ ਆਣੀਆਂ, ਮੁਕਾਬਲਾ ਸਖਤ ਏ। ਆਹ ਮਸਾਣੀਆਂ ਵਾਲਾ ਵਿਜੇ ਮੇਰੇ ਵੀਰਿਓ, ਗੁਰਾਇਆ ਇਲਾਕਾ ਏ ਤੇ ਨੰਬਰ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ। ਮੈਚ ਰੋਕਿਆ। ਉਧਰ ਤੇ ਸਾਡੇ ਬੜੇ ਸਤਿਕਾਰਯੋਗ ਵੀਰ ਜਗਤਾਰ ਸਿੱਧੂ, ਡਾਕਟਰ ਪੁੱਡੂ, ਸੰਦੀਪ ਲੁਬਾਣਾ, ਕਾਲੀ ਸੈਂਤੁਲ, ਚੀਮਾ ਚਰਾਸ, ਜਤੀਆ, ਗੁਰੀ ਸਿਰਸਾ, ਨਰੀਤ ਚਰਾਸ, ਬਲਜਿੰਦਰ ਸਿਰਸਾ, ਮਨਜਿੰਦਰ ਕੇਲ, ਵਿੱਕੀ ਚਰਾਸ, ਅਰਜਨ ਪੁੱਡੂ, ਗੁਰਜੰਟ ਮਲੇਸ਼ੀਆ।
ਹਾਂਜੀ, ਦੋ ਲਾਈਨਮੈਨ ਲੱਗ ਜਾਣ ਭਰਾ ਬਣ ਕੇ, ਦੋ ਲਾਈਨਮੈਨ। ਜੇ ਉਧਰ ਪੰਜਾਬ 'ਚ ਲਾਈਨਮੈਨ ਲੱਗਣਾ ਹੋਵੇ ਘੱਟੋ ਘੱਟ ਚਾਲੀ ਲੱਖ ਰੁਪਈਆ ਦੇਣਾ ਪੈਂਦਾ। ਇੱਥੇ ਲਾਈਨਮੈਨ ਫ੍ਰੀ ਲੱਗਣੇ ਆ।
ਪੰਗਾ ਤਾਂ ਆਈ ਆ ਸਾਰਾ।
ਲਾਈਨਮੈਨ ਲੱਗ ਜਾਓ ਭਰਾ ਬਣ ਕੇ,
ਫਰੀ ਵਾਲੇ ਪਾਸੇ ਪੰਜਾਬੀ ਘੱਟ ਹੀ ਤੁਰਦੇ ਆ।
ਤੇ ਕਮੈਂਟਰੀ ਵਾਲੇ ਅੱਧੇ ਫ੍ਰੀ ਆਏ ਫਿਰਦੇ ਆ।
ਜਲਦੀ ਜਲਦੀ ਭਰਾ ਬਣ ਕੇ ਲਾਈਨਮੈਨ ਲਾ ਦਿਓ ਕੋਈ ਨਾ ਕੋਈ। ਮੈਚ ਬਹੁਤ ਤਕੜਾ ਖੇਡਿਆ ਜਾ ਰਿਹਾ ਹੈ ਖੇਡ ਮੈਦਾਨ ਦੇ ਅੰਦਰ। ਜੇ ਬ੍ਰੇਕ ਜੀ ਨਾ ਪਵੇ ਤਾਂ ਵਧੀਆ ਗੱਲ ਹੈ, ਕਿਉਂਕਿ ਮੈਚ ਬਹੁਤ ਫਸਮਾ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਜੰਡ ਕੋਹਾਲੇ ਵਾਲਾ ਵੀਰ ਆ ਸਾਡਾ, ਨਾਲ ਉਧਰ ਅਜੇ ਕੋਈ ਡਡਵਿੰਡੀ ਹੈ। ਛਾਤ ਵਾਲਿਆ ਪਾ ਦੇ ਜੋੜ ਜੋੜ ਕੇ, ਮੌਸਮ ਵੀ ਠੰਡਾ ਜਿਹਾ ਹੋ ਗਿਆ। ਅਮਨ ਚੱਕ ਮੈਕ ਸੋਹਣਿਆ ਕਰਦੇ ਗੱਲ, ਆਹ ਪੈਂਦੀ ਹੋਈ ਕਬੱਡੀ।
ਲਾ ਬਿੱਕਾ ਛਤਰ ਵਾਲਾ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਚਾਰ ਖਿਡਾਰੀ ਨੇ, ਚਾਰਾਂ ਵਿੱਚੋਂ ਵੇਖਦੇ ਕਿ ਸਰਹਾਲੀ ਵਾਲਾ ਆਹ ਮੁੰਡਾ ਇਸ ਵੇਲੇ ਬਿਲਾਸਪੁਰੀ ਹੈ, ਜੱਗੇ ਦੇ ਨਾਲ ਮੁਕਾਬਲਾ ਸਖਤ ਏ। ਆਓ ਜੱਫਾ ਲੱਗਿਆ ਤੇ ਤਾੜੀ ਵੱਜੂ। ਇੱਕ ਪਾਸੇ ਬਿਲਾਸਪੁਰੀਆ ਤੇ ਦੂਜੇ ਪਾਸੇ ਬਿੱਕਾ ਛਤਰ ਵਾਲਾ। ਕਮਾਲ ਦਾ ਪੁਆਇੰਟ ਜੋੜ ਗਿਆ। ਲਓ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਕਿ ਪੱਟਾਂ ਦੇ ਨਾਲ ਪੱਟ ਨਹੀਂ ਖਿੰਦੇ, ਡੌਲਿਆਂ ਨੂੰ ਯਾਰੋ ਹੱਥ ਨਹੀਂ ਪੈਂਦੇ। ਕਿਹੜੇ ਪਿੰਡ ਦਾ ਗੱਭਰੂ ਲੋਕੀ ਉਂਗਲਾਂ ਕਰ ਕਰ ਪੁੱਛਦੇ ਆ
ਕਿ ਸ਼ੇਰਾਂ ਵਰਗੇ ਗੱਭਰੂ ਜਦ ਵਿੱਚ ਮੈਦਾਨੀ ਬੁੱਕਦੇ ਆ। ਇਧਰ ਕਹਿੰਦੇ ਮਾਝੇ ਵਾਲਾ ਸੁਲਤਾਨ ਕਬੱਡੀ ਪਾ ਰਿਹਾ ਹੈ। ਸਰਬਜੀਤ ਚੀਮੇ ਹੋਰਾਂ ਦੀ ਟੀਮ ਖੇਡ ਰਹੀ ਹੈ। ਵੱਡੇ ਮੱਲ ਨੇ ਤਰਸੇਮ ਆਸਟ੍ਰੇਲੀਆ ਤੋਂ। ਦਾਰਾਪੁਰੀਆ ਜੇ ਐਂ ਭਜਾਈ ਗਿਆ ਤੇ ਮੈਨੂੰ ਲੱਗਦਾ ਸਾਰੇ ਮੈਚ ਬਾਹਰ ਬਹਿ ਕੇ ਵੇਖਣੇ ਪੈਣਗੇ। ਆਹ ਮੱਲਾ ਤਗੜਾ ਹੋ ਜਾ। ਉਧਰ ਕਹਿੰਦੇ ਭਿੰਡਰਾਂ ਵਾਲਾ ਰਮਨਾ ਕਬੱਡੀ ਦੀ ਨਰਸਰੀ ਦੇ ਤੌਰ ਤੇ ਪਿੰਡ ਜਾਣਿਆ ਜਾਂਦਾ ਹੈ। ਚਾਹੇ ਬੰਤੇ ਭਿੰਡਰ ਦੀ ਗੱਲ ਕਰੀਏ, ਚਾਹੇ ਕੈਲੇ ਭਿੰਡਰ ਦੀ ਗੱਲ ਕਰੀਏ, ਤੇ ਅੱਜ ਕੱਲ ਸੁਰਖੀਆਂ ਦੇ ਵਿੱਚ ਆ ਬੱਬੂ ਭਿੰਡਰਾਂ ਵਾਲਾ। ਔਰ ਖੇਡ ਕਬੱਡੀ ਦਾ ਵੱਡਾ ਪ੍ਰਮੋਟਰ ਬਲਜਿੰਦਰਾ ਭਿੰਡਰ, ਦੁਨੀਆ ਮਾਨ ਕਰਦੀ ਹੈ। ਫੈਸਲਾ ਕੀ ਹੈ ਵੀ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ। ਨੰਬਰ ਕਹਿੰਦੇ ਭਿੰਡਰਾਂ ਵਾਲਾ ਰਮਨਾ ਆਇਦਾ ਕਹਿੰਦੇ ਤਲਵੰਡੀ ਚੌਧਰੀਆਂ ਪਿੰਡ। ਕਬੱਡੀ ਵੀ ਬਹੁਤ ਤਗੜੀ ਖੇਡੀ ਗਈ ਤੇ ਖਿਡਾਰੀ ਵੀ ਬਹੁਤ ਤਗੜੇ ਧਰਤੀ ਨੇ ਪੈਦਾ ਕੀਤੇ ਆ। ਇੰਦਰਜੀਤ ਜੋਸ਼ਨ ਵੱਡੀ ਟੀਮ ਬਣਾਉਂਦਾ ਹੈ ਜਰਮਨ ਦੇ ਵਿੱਚ ਮੇਰੇ ਮਿੱਤਰੋ। ਇਹ ਮੁੰਨਾ ਹੈ ਤਲਵੰਡੀ ਚੌਧਰੀਆਂ ਵਾਲਾ। ਇਧਰ ਪਈ ਵਾਲਾ ਕੈਲੀ ਮੇਰੇ ਮਿੱਤਰੋ, ਗੱਲਾਂ ਦੁਨੀਆ ਦੇ ਵਿੱਚ ਹੋਣੀਆਂ। ਆਹ ਬੱਲੇ ਬੱਲੇ ਹੋਈ ਪਈ ਹੈ। ਆਹ ਤਲਵੰਡੀ ਵਾਲਾ ਮੁੰਨਾ ਕਹਿੰਦੇ ਵਾਟਾਂ ਵੜਦਾ ਤੁਰਿਆ ਜਾਂਦਾ ਹੈ। ਲੈ ਵੀ ਅਮਨ ਸਾਹਮਣੇ ਵੇਖ, ਫੇਰ ਕਬੱਡੀ ਪੈਂਦੀ ਹੈ।
ਲਓ ਕਪਿਲ ਛਤਰ ਵਾਲਾ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਕਪਿਲ ਕਬੱਡੀ ਪਾ ਰਿਹਾ। ਆਓ ਚਾਰ ਖਿਡਾਰੀ ਤਿਆਰ ਨੇ, ਚਾਰਾਂ ਵਿੱਚੋਂ ਕੌਣ? ਹਰਮਨ ਸਰਹਾਲੀ ਵਾਲਾ, ਸ਼ੇਰਪੁਰ ਦੋਨੇ ਵਾਲਾ ਸੱਤੂ ਏ, ਆਓ ਗੋਪੀ ਕੜਿਆਣੇ ਵਾਲਾ, ਕੌਣ ਬੱਲੇ ਬੱਲੇ ਕਰਵਾਵੇਗਾ? ਲਓ ਸਾਹਮਣੇ ਪੈਂਦੀ ਓ ਰੇਡ, ਚਾਰਾਂ ਵਿੱਚੋਂ ਇੱਕ ਨੇ ਕੀਤੀ ਟਰਾਈ ਏ। ਲਓ ਇਹ ਆ ਸ਼ੇਰਪੁਰ ਦੋਨੇ ਵਾਲਾ ਸੱਤੂ ਮੇਰੇ ਪੰਜਾਬੀ ਵੀਰੋ, ਕਮਾਲ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਲਓ ਅਗਲੀ ਕਬੱਡੀ ਪਾਉਣ ਦੇ ਲਈ ਇਸ ਵੇਲੇ ਮੈਦਾਨ ਦੇ ਵਿੱਚ ਮਸਾਣੀਆਂ ਪਿੰਡ ਏ, ਗੁਰਾਇਆ ਇਲਾਕਾ ਏ। ਆਓ ਸਾਹਮਣੇ ਵਿਜੇ ਨਾਮ ਦਾ ਖਿਡਾਰੀ ਇਸ ਵੇਲੇ ਕਬੱਡੀ ਪਾਉਣ ਦੇ ਲਈ ਐਨ ਝੁਕਿਆ ਹੋਇਆ ਤੀਰ ਕਮਾਨ ਵਾਂਗੂ ਨੌਜਵਾਨ ਗੱਭਰੂ। ਚਾਰ ਖਿਡਾਰੀ ਨੇ, ਦਾਰਾਪੁਰੀਆ ਹੈਰੀਏ ਨਾਲ ਅਮਰ ਤੇ ਨਾਥੇ ਆਣੀਆਂ। ਲਓ ਇਹਦੇ ਲਈ ਸਾਈਡ ਵੇਖਦੇ ਕਿ ਡਬਲ ਟੱਚ ਤੇ ਨੰਬਰ ਜਿਹੜਾ ਉਹ ਬਾਬਾ ਜੋਰਾ ਵਰ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਲਓ ਅਗਲੀ ਕਬੱਡੀ ਘੋੜੇ ਰਮਦਾਸ ਦੀ ਤੇ ਬੋਲ ਸਾਡੇ ਉਸਤਾਦ।
ਲਓ ਘੋੜਾ ਰਮਦਾਸ ਵਾਲਾ ਕਹਿੰਦੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਖੇਡ ਮੈਦਾਨ ਦੇ ਅੰਦਰ ਪੈਂਦੀ ਹੋਈ ਰੇਡ ਹੈ। ਚਾਰ ਮੱਲ ਤਿਆਰ ਨੇ। ਗੱਲ ਕਹਿੰਦੇ ਵੀ ਗੱਭਰੂ ਅਰਸ਼ ਤੇ ਗੱਲਾਂ ਕਹਿੰਦੇ ਸੱਤੂ ਸ਼ੇਰਪੁਰ ਦੋਨੇ ਵਾਲਾ। ਓਏ ਗੱਲ ਵੱਡੀ ਆ, ਗੱਲ ਵੱਡੀ ਆ, ਗੱਲ ਵੱਡੀ ਆ, ਇਹ ਤਾਂ ਖੇਡ ਕਬੱਡੀ ਆ, ਗੱਲ ਵੱਡੀ ਆ, ਇਹ ਤਾਂ ਖੇਡ ਕਬੱਡੀ ਹੈ। ਮੈਚ ਵੀ ਫਸਿਆ ਪਿਆ ਮੇਰੇ ਮਿੱਤਰੋ। ਆਏ ਸੁਲਤਾਨ ਪ੍ਰੀਤਮ ਪਹਿਲਵਾਨ ਦੇ ਪੁੱਤਰ ਦੀਆਂ ਦੁਨੀਆ ਦੇ ਵਿੱਚ ਗੱਲਾਂ ਹੋਈਆਂ। ਆਓ ਗੱਲਾਂ ਵੀ ਉਹਨਾਂ ਦੀਆਂ ਹੁੰਦੀਆਂ ਕਿ ਜਿਨ੍ਹਾਂ ਵਿੱਚ ਕੋਈ ਗੱਲਬਾਤ ਹੁੰਦੀ ਹੈ। ਆਓ ਸਾਹਮਣੇ ਮੇਰੇ ਮਿੱਤਰੋ, ਇਹ ਆ ਸੁਲਤਾਨ, ਚਾਰ ਮੱਲ ਤਿਆਰ। ਗੱਲਾਂ ਦਾਰਾਪੁਰੀਏ ਹੈਰੀ ਨਾ ਹੋਣਗੀਆਂ ਜਾਂ ਅਮਰਤ ਨਾ ਹੋਣਗੀਆਂ ਜਾਂ ਮੇਰੇ ਵਾਲੇ ਲਵਲੀ ਨਾ ਹੋਣਗੀਆਂ। ਇਧਰ ਅਮਰਤ ਤੇ ਕਹਿੰਦੇ ਸੁਲਤਾਨ, ਭੱਜ ਲੈ ਸੁਲਤਾਨ, ਭੱਜ ਲੈ ਸੁਲਤਾਨ, ਭੱਜ ਲੈ ਸੁਲਤਾਨ, ਲੱਗ ਗਈ ਜਾਨ। ਸ਼ਾਤਰ ਵਾਲਿਆ ਤਗੜਾ ਹੋ ਮੱਲਾ। ਆਓ ਦੇਤੀ ਆ ਥਾਪੀ ਬਣਾਲੇ ਵਾਲੇ ਨੇ, ਜਿਵੇਂ ਸਿਆਣੀ ਬੁੜੀ ਮੱਝ ਚੋ ਕੇ ਦਿੰਦੀ ਹੁੰਦੀ ਆ, ਆਹ ਮੁੰਡੇ ਨੇ ਬੱਲੇ ਬੱਲੇ ਕਰਵਾਤੀ ਮੇਰੇ ਮਿੱਤਰੋ। ਸ਼ਾਤਰ ਵਾਲਾ ਬਿੱਕਾ ਸਾਹਮਣੇ ਕਬੱਡੀ ਪਾ ਰਿਹਾ। ਅਮਨ ਕਰ ਮੁੰਡੇ ਦੀ ਗੱਲ, ਆਓ ਪੈਂਦੀ ਕਬੱਡੀ।
ਲਓ ਬਿੱਕਾ ਸ਼ਾਤਰ ਵਾਲਾ, ਗੋਪੀ ਕੜਿਆਣੇ ਵਾਲਾ ਇਸ ਵੇਲੇ ਆ ਮੋਰੇ ਖੜ ਕੇ ਹੌਸਲੇ ਦੇ ਨਾਲ ਆਓ ਜੱਫਾ ਲਾਉਣ ਦਾ ਯਤਨ ਕਰ ਰਿਹਾ ਹੈ, ਪਰ ਬਿੱਕਾ ਸ਼ਾਤਰ ਵਾਲਾ ਕਮਾਲ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਉਹ ਰਾਤਾਂ ਨੂੰ ਨਹੀਂ ਸੌਂਦੇ ਜਿਹਨਾਂ ਦਿਨੇ ਅੱਗ ਲਾਉਣੀ, ਉਹ ਡਰਦੇ ਨਹੀਂ ਹੁੰਦੇ ਜਿਹਨਾਂ ਦੁਨੀਆ ਡਰਾਉਣੀ। ਕਈ ਵਾਰੀ ਅੱਖਾਂ ਉੱਤੇ ਬੰਨ ਪੱਟੀਆਂ, ਧਾਗੇ ਸੋਈ ਵਾਲੇ ਨੱਕੇ ਚੋਂ ਲਗਾਉਣੇ ਪੈਂਦੇ ਆ। ਐਵੇਂ ਰਹਿੰਦੇ ਲੋਕੀ ਚੰਗੇ ਦਿਨ ਉਡੀਕਦੇ, ਚੰਗੇ ਦਿਨ ਆਉਂਦੇ ਨਹੀਂ, ਮਿਹਨਤ ਨਾਲ ਲਿਆਉਣੇ ਪੈਂਦੇ ਆ। ਕਿ ਚੰਗੇ ਦਿਨ ਆਉਂਦੇ ਨਹੀਂ ਆ, ਮਿਹਨਤ ਨਾਲ ਲਿਆਉਣੇ ਪੈਂਦੇ ਆ। ਤਲਵੰਡੀ ਵਾਲਾ ਮੁੰਨਾ ਇਸ ਵੇਲੇ ਕਮਾਲ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਉਧਰਲੇ ਪਾਸੇ ਭੋਲੇ ਸਿੰਘ ਫੇਰੋਮਾਨ ਦਾ ਜ਼ੋਰ ਲੱਗਾ ਹੋਇਆ। ਬਡਾਲੇ ਵਾਲੇ ਕੁਲਦੀਪ ਦੇ ਅੱਜ ਪੈਰ ਨਹੀਂ ਲੱਗ ਰਹੇ। ਆਓ ਕਬੱਡੀ ਇਸ ਵੇਲੇ ਭਿੰਡਰਾਂ ਵਾਲੇ ਰਮਨੇ ਦੀ ਪੈ ਗਈ। ਚਾਰ ਨੇ, ਚਾਰਾਂ ਵਿੱਚੋਂ ਸ਼ੇਰਪੁਰ ਦੋਨੇ ਵਾਲਾ, ਨਾਲ ਵੇਖਦੇ ਕਿ ਜੱਗਾ ਬਿਲਾਸਪੁਰੀਆ ਤੇ ਨਾਲ ਸਰਹਾਲੀ ਵਾਲਾ ਹਰਮਨ ਹੈ। ਚਾਰ ਨੇ ਮੁੰਡੇ ਪਿੰਡ ਵਾਲਾ ਇਸ ਵੇਲੇ ਗੁੱਜਰ ਵੀ ਤਿਆਰ ਏ। ਆਓ ਵੇਖਦੇ ਕਿ ਪੈਂਦੀ ਹੋਈ ਰੇਡ ਤੇ ਕੌਣ ਬੱਲੇ ਬੱਲੇ ਕਰਵਾਵੇਗਾ। ਲਓ ਬਿਲਾਸਪੁਰੀਆ ਜੱਗਾ ਤੇ ਭਿੰਡਰਾਂ ਵਾਲਾ ਰਮਨਾ, ਤਜਰਬੇਦਾਰ ਖਿਡਾਰੀ, ਕਮਾਲ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਵਿਜੇ ਦੀ ਰੇਡ ਤੇ ਬੋਲ ਸਾਡੇ।
ਲਓ ਵਿਜੇ ਦੀ ਕਬੱਡੀ ਪੈ ਰਹੀ ਹੈ। ਆਓ ਦਾਰਾਪੁਰੀਆ ਲੱਗ ਗਿਆ ਟੁੱਟ ਕੇ ਮੇਰੇ ਮਿੱਤਰੋ। ਏ ਗੱਲ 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 ਵੱਖਰੀ, ਜਿਹੜੇ ਹਿਸਾਬ ਨਾਲ ਜ਼ਮਾਨਾ ਚੱਲਦਾ ਘੋੜਿਆ ਪਾ ਕਬੱਡੀ। ਉਧਰਲੇ ਬੰਨੇ ਬਾਬਾ ਜੋਰਾਵਰ ਬਾਬਾ ਫਤਿਹ ਸਿੰਘ। ਆਓ ਸ਼ਿੰਦੇ ਗਿੱਲ ਹੋਰਾਂ ਦਾ ਚੇਚੇ ਤੌਰ ਤੇ ਧੰਨਵਾਦ ਆ ਮੇਰੇ ਮਿੱਤਰੋ। ਸ਼ਾਹ ਆਲਮ ਤੋਂ ਬੱਬੂ ਸਾਡੇ ਗੋਪੀ ਭਰਾ ਦਾ ਵੱਡੇ ਪੱਧਰ ਤੇ ਵੱਡਾ ਧੰਨਵਾਦ ਹੈ। ਸਿਰੇ ਦਾ ਮੁਕਾਬਲਾ, ਮੈਚ ਵੀ ਮੁੱਕ ਜੂ ਮੁੱਕ ਜੂ ਕਰਦਾ, ਮੈਚ ਵੀ ਮੁੱਕ ਜੂ ਮੁੱਕ ਜੂ। ਆਓ ਨੰਬਰ ਰੇਡਰ ਦਾ ਮੇਰੇ ਮਿੱਤਰੋ, ਆਓ ਨੰਬਰ ਸਾਹਮਣੇ ਕਹਿੰਦੇ ਰਮਦਾਸ ਵਾਲੇ ਘੋੜੇ ਦਾ ਹੈ। ਆ ਮੱਲਾ ਪਾ ਕਬੱਡੀ ਮੇਰੇ ਵਾਲਾ ਲੱਗ ਜਾ ਇੱਕ ਵਾਰੀ ਕਰਾ ਦੇ ਧੰਨ ਧੰਨ ਨੌਜਵਾਨਾਂ। ਸਾਹਮਣੇ ਸੁਲਤਾਨ, ਉਹ ਵੱਜ ਕਿਸੇ ਦੀ ਹਿੱਕ ਦੇ ਵਿੱਚ ਨੌਜਵਾਨ। ਖੇਡ ਕਬੱਡੀ ਵੱਡੀ ਹੈ। ਦਾਰਾਪੁਰੀਆ ਚਾੜਦਾ ਬਗਲ, ਏ ਹੱਟ ਪਾਸੇ ਹੱਟ ਪਾਸੇ ਹੱਟ ਪਾਸੇ।
ਏ ਆ ਆ ਬੱਲੇ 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 ਬੱਲੇ, ਓ ਤਾੜਾ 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 ਮਲੇਸ਼ੀਆ ਵਾਲਿਓ, ਤਾੜਾ ਤਾੜਾ ਤਾੜਾ, ਆ ਬੱਲੇ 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 ਬੱਲੇ, ਆ ਨਹੀਂ ਰੀਸਾਂ, ਜੱਫਾ ਵੀ ਲੱਗ ਗਿਆ ਤੇ ਮੈਨੂੰ ਲੱਗਦਾ ਦਾਰਾਪੁਰੀ ਨੇ ਕਲੱਚ ਪਲੇਟਾਂ ਦਾ ਧੂਆਂ ਮਰਾਦਾ ਫੜ ਕੇ ਆਹ ਬੱਲੇ ਬੱਲੇ ਕਰਵਾਈ ਹੈ।
ਲਾਓ ਦਾਰਾਪੁਰੀਆ ਹੈਰੀ,
ਜੱਫਾ ਵੀ ਲੱਗਾ ਤੇ ਦੁਨੀਆ ਪੱਬਾਂ ਤੇ ਕਰਤੀ ਹੈ। ਅਮਨ ਸ਼ਾਤਰ ਵਾਲਾ ਬਿੱਕਾ ਸਾਹਮਣੇ।
ਲਓ ਬਿੱਕਾ ਸ਼ਾਤਰ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਆਇਆ। ਬੂਟੇ ਬਾਈ ਤੇਰਾ ਪੰਪ ਕੰਮ ਕਰਾ ਗਿਆ। ਆਓ ਸਾਹਮਣੇ ਪੈਂਦੀ ਰੇਡ ਤੇ ਆਏ ਜੱਗਾ ਬਿਲਾਸਪੁਰ ਦੀ ਧਰਤੀ ਦਾ, ਪਰ ਦੂਜੇ ਪਾਸੇ ਬਿੱਕਾ ਸ਼ਾਤਰ ਵਾਲਾ ਕਮਾਲ ਦਾ ਪੁਆਇੰਟ ਆਪਣੀ ਟੀਮ ਦੇ ਸੇ ਜੁੜਦਾ ਹੋਇਆ। ਇੱਕੋ ਜਿਹਾ ਰੰਗ ਹੋ ਜਵੇ ਮੁੜ ਕੇ ਰੁਪਈਆਂ ਦਾ, ਲੈਣ ਦੇਣ ਹੋ ਜਵੇ ਦਾਤੀਆਂ ਤੇ ਕਈਆਂ ਦਾ, ਮੀਆਂ ਵਾਲੀ ਵੱਡੀ ਵਿੱਚ ਵੈੜ ਕਰਨ ਦੌੜਦਾ, ਕਰੀ ਕਿਤੇ ਮੇਲ ਮੌਲਾ ਦਿੱਲੀ ਤੇ ਲਾਹੌਰ ਦਾ, ਇਹਦਾ ਤਲਵੰਡੀ ਚੌਧਰੀਆਂ ਪਿੰਡੇ ਮੁੰਨਾ ਨਾਮ ਹੈ। ਆਓ ਖੇਡ ਕਬੱਡੀ ਦਾ ਇਹਨੂੰ ਟੌਪ ਦਾ ਧਾਵੀ ਕਬੱਡੀ ਪਾਉਣ ਦੇ ਲਈ।
ਅਗਲੇ ਅਗਲੇ ਮੈਚ ਦੀਆਂ ਟੀਮਾਂ ਵੀ ਗਰਾਊਂਡ ਦੇ ਵਿੱਚ ਆ ਜਾਣ। ਅਗਲੇ ਮੈਚ ਦੀਆਂ ਟੀਮਾਂ ਜਲਦੀ ਦੇ ਨਾਲ। ਆਓ ਵੇਰੇ ਵਾਲਾ ਕੋਸ਼ਿਸ਼ ਕਰਦਾ ਤੇ ਮੁੰਡਾ ਤਲਵੰਡੀ ਚੌਧਰੀਆਂ ਵਾਲਾ, ਖੇਡ ਕਬੱਡੀ ਦਾ ਵੱਡਾ ਮੱਲ ਹੈ। ਮੈਂ ਬੇਨਤੀ ਕਰਾਂਗਾ ਅਗਲਾ ਮੈਚ ਰਾਮਨ ਬਲੂ ਤੇ ਨਾਲ ਬਾਬਾ ਰਾਇਲ ਸਪੋਰਟ ਦੀ ਟੀਮ ਜਿਹੜੀ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਆਵੇਗੀ ਜਲਦੀ ਦੇ ਨਾਲ। ਰਾਇਲ ਰੈੱਡ ਦੀ ਟੀਮ ਇਹ ਸਤਕਾਰ ਸਹਿਤ ਮੈਦਾਨ ਦੇ ਵੱਲ ਆ ਜਾਵੇ। ਰਮਦਾਸ ਵਾਲੇ ਘੋੜੇ ਦੀ ਕਬੱਡੀ ਪੈ ਰਹੀ ਹੈ। ਸ਼ੇਰਪੁਰ ਦੋਨੇ ਵਾਲਾ ਗੱਲਾਂ ਵੱਖਰੀਆਂ ਕਰਦਾ ਮੇਰੇ ਮਿੱਤਰੋ। ਮੈਚ ਬਾਹਲਾ ਤਗੜਾ ਖੇਡਿਆ ਜਾ ਰਿਹਾ ਹੈ। ਆਓ ਸ਼ਿੰਦੇ ਗਿੱਲ ਹੋਰਾਂ ਦੀ, ਬਨਾਲੇ ਵਾਲੇ ਕੁਲਦੀਪ ਦੀ ਵੱਡੀ ਟੀਮ। ਇਧਰ ਸਰਬਜੀਤ ਚੀਮਾ ਆਓ ਬੇਫਿਕਰਾ ਹੋ ਕੇ ਖੜਾ, ਉਧਰ ਨਾਲ ਸਾਡਾ ਵੀਰ ਹੈ ਵੀਰਾ ਦਾਤੇਵਾਸ ਤੇ ਕਹਿੰਦੇ ਤਰਸੇਮ ਸੇਖੋ ਆਸਟ੍ਰੇਲੀਆ ਵਾਲਾ। ਇਧਰ ਕਹਿੰਦੇ ਦਾਰਾਪੁਰੀਆ ਮੁੱਲ ਮੋੜਦਾ। ਓਏ ਦਾਰਾਪੁਰੀਆ ਨਰਿੰਦਰ ਕਾਲੇ ਗਲੋਟੀ ਵਾਲੇ ਦਾ ਚਹੇਤਾ, ਓਏ ਮੁੱਲ ਮੋੜਦਾ। ਓਏ ਨਰਿੰਦਰ ਕਾਲੇ ਗਲੋਟੀ ਵਾਲੇ ਦਾ ਚਹੇਤਾ ਮੁੰਡਾ ਮੁੱਲ ਮੋੜਦਾ। ਲਾ ਲਾ ਕੇ ਜੱਫੇ ਚੀਮਾ ਪ੍ਰਧਾਨ ਇਹ ਦੁੱਖ ਤੋੜਦਾ। ਆਓ ਸਾਹਮਣੇ ਸਿਰੇ ਦਾ ਮੈਚ, ਅਮਨ ਚੱਕ ਮਾਈਕ ਤੇ ਕਰਦੇ ਗੱਲ ਸੁਣਿਆ।
ਲਾਓ ਕਪਲ ਇਸ ਵੇਲੇ ਛਤਰ ਵਾਲਾ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਗੁੰਦਵੇਂ ਸਰੀਰ ਦੇਖੋ ਲਿਸ਼ਕਾਂ ਨੇ ਮਾਰਦੇ ਵੱਡੀਆਂ ਖੁਰਾਕਾਂ, ਮਾਪੇ ਇਹਨਾਂ ਨੂੰ ਹਚਾਰਦੇ, ਕੱਲਾ ਕੱਲਾ ਗੱਭਰੂ ਸ਼ੇਰ ਵਾਂਗੂ ਗੱਜੂਗਾ। ਕੌਣ ਕਿੰਨੇ ਪਾਣੀਆਂ 'ਚ ਤਾਂ ਪੰਗਾ ਪਏ ਤਾਂ ਪਤਾ ਲੱਗੂਗਾ। ਸ਼ੇਰਪੁਰ ਦੋਨੇ ਵਾਲਾ ਵੇਖ, ਆਓ ਸਰਹਾਲੀ ਵਾਲਾ ਵੀਰੇ ਦੇ ਪਿੰਡ ਦਾ ਗੱਭਰੂ, ਪਰ ਨੰਬਰ ਜਿਹੜਾ ਉਹ ਰੇਡਰ ਦੇ ਸੇ ਜਾ ਜੁੜਿਆ। ਲਓ ਕਪਲ ਛਤਰ ਵਾਲਾ, ਇਧਰਲੇ ਪਾਸੇ ਤਲਵੰਡੀ ਵਾਲਾ ਕਿ ਮਸਲਾ ਜਿੱਤ ਦਾ ਬਣ ਗਿਆ ਵੇ। ਆਓ ਕੌਡੀਆਂ ਦੋ ਦੋ ਪਾਸੇ, ਮਸਲਾ ਹਿੰਡ ਦਾ ਬਣ ਗਿਆ ਵੇ। ਕੌਡੀਆਂ ਦੋ ਦੋ ਪਾ ਦੇ ਤਲਵੰਡੀ ਚੌਧਰੀਆਂ ਵਾਲੇ ਮੁੰਨੇ ਨੂੰ। ਆਓ ਕਬੱਡੀਆਂ ਦੋ ਦੋ ਪਾਉਣੀਆਂ ਪੈਣੀਆਂ, ਮਸਲਾ ਜਿੱਤ ਦਾ ਇੱਕ ਪਾਸੇ ਤੇ ਦੂਜੇ ਪਾਸੇ ਮੁਕਾਬਲਾ ਸਖਤ ਏ। ਇੱਕ
ਅਮਰੀਕ ਅਮਰੀਕ ਬਾਲਿਆਂ ਵਾਲੀ ਪਿੰਡ ਦਾ ਮੇਰੇ ਮਿੱਤਰੋ ਕੋਸ਼ਿਸ਼ ਕਰਦਾ ਤੇ ਮੁੰਡਾ ਤਲਵੰਡੀ ਵਾਲੇ ਮੁੰਨੇ ਲਈ ਵੀ ਤਾੜੀਆਂ ਮਾਰ ਦਿਓ ਮੇਰੇ ਮਿੱਤਰੋ। ਇੱਕ ਮੁੰਨਾ ਖੋਜੇ ਵਾਲੀ ਆ ਜੱਗੇ ਦਿਓਲ ਦੇ ਪਿੰਡਾਂ ਦਾ, ਖੇਡ ਕਬੱਡੀ ਨੂੰ ਵੱਡੀ ਦੇਣਾ ਜੱਗੇ ਦਿਓਲ ਦੀ, ਸਭੂ ਸਪੇਨ ਦੀ, ਜਿੰਦਰ ਵਿਰਕ ਹੋਰਾਂ ਦੀ ਤੇ ਗੱਲ ਵੱਡੀ ਆ ਅੱਜ ਦੇ ਮੇਲੇ ਦੀ। ਅੱਜ ਸਮੁੱਚੀ ਫੈਡਰੇਸ਼ਨ ਮਲੇਸ਼ੀਆ ਦਾ ਉਚੇਚੇ ਤੌਰ ਤੇ ਧੰਨਵਾਦ ਹੈ। ਆਓ ਚਾਰ ਖਿਡਾਰੀ ਤਿਆਰ ਹੈ। ਸਾਡਾ ਬਬਲ ਆਇਆ ਮਨਾਵੇਂ ਪਿੰਡ ਵਾਲਾ, ਨਾਲ ਮਲਕੀਤ ਦਾ ਮਾਝੇ ਵਾਲਾ, ਔਰ ਸਾਹਮਣੇ ਕਹਿੰਦੇ ਸਿਰੇ ਦਾ ਮੈਚ ਹੈ, ਸੱਤੂ ਸ਼ੇਰਪੁਰ ਦੋਨਾਂ ਦੀ ਧਰਤੀ ਹੈ, ਇੱਕ ਪਾਸੇ ਪੰਜਾਬ ਹੈ, ਇੱਕ ਪਾਸੇ ਹਰਿਆਣਾ ਹੈ। ਮੱਲ ਭਿੜਦੇ ਆ, ਮੱਲ ਭਿੜਦੇ ਆ, ਮੱਲ ਭਿੜਦੇ ਆ।
ਏ ਏ ਏ ਏ ਏ ਬੱਲੇ ਬੱਲੇ ਬੱਲੇ।
ਪਰੇ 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 ਪਰੇ, ਖਿੱਚ ਛਾਤਰ ਵਾਲਿਆ, ਖਿੱਚ ਖਿੱਚ। ਛਾਤਰ ਵਾਲਾ ਬਹਾਦਾ ਉਧਰਲੇ ਬੰਨੇ ਸੱਤੂ ਨੇ ਜੱਫਾ, ਭਾਵੇਂ ਨੰਬਰ ਬਿੱਕਾ ਲੈ ਗਿਆ, ਪਰ ਸ਼ੱਕੀ ਕਰਦਾ ਛਾਤਰ ਵਾਲਾ। ਇੱਕ ਵਾਰੀ ਤਾੜੀਆਂ ਮਾਰ ਦਿਓ ਆਓ ਸੱਤੂ ਦੇ ਲਈ ਮੇਰੇ ਮਿੱਤਰੋ। ਮੱਲ ਵੱਡੇ ਐ, ਸਵਾਦ ਵੱਡਾ। ਇਧਰ ਕਹਿੰਦੇ ਸੁਲਤਾਨ ਆਇਆ ਹੋਇਆ। ਅਮਨ ਕਰ ਗੱਲ ਸੁਣਿਆ,
ਲਓ ਸੁਲਤਾਨ ਇਸ ਵੇਲੇ ਕਬੱਡੀ ਪਾ ਰਿਹਾ। ਦਾਰਾਪੁਰੀਆ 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 ਦਾਰਾਪੁਰੀਆ, ਹੈਰੀ ਮੁਕਾਬਲਾ ਸਖਤ ਏ। ਉਹ ਵੱਜੀ ਹੋਈ ਕੈਂਚੀ ਇਧਰਲੇ ਪਾਸੇ ਲੱਗਿਆ ਯੋਰ, ਹੋ ਗਈ ਕਮਾਲ। ਕਿਹੜੋ ਦੜੀ ਪੈਂਦੇ ਪੇਚੇ ਸੋਹਣਿਆ, ਦੂਰ ਹੁੰਦੇ ਦਿਲਾਂ।
ਦਿਲਾਂ ਦੇ ਭੁਲੇਖੇ ਸੋਹਣਿਆ।
ਅਗਲਾ ਵੀ ਇੱਕੀ ਵਾਰੀ ਇਕੱਤੀ ਮੋੜਦਾ। ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜਦਾ।
ਮੈਚ ਫਸ ਗਿਆ। ਉਹ ਸੱਦਿਆ ਗਲੋਟੀ ਵਾਲੇ ਕਾਲੇ ਯਾਰ ਦਾ, ਆਹ ਮੁੰਡਾ ਆਉਂਦਾ ਮਲੇਸ਼ੀਆ 'ਚ ਮੁੱਲ ਤਾਰਦਾ। ਆਹ ਵੱਡੇ ਵੱਡੇ ਜਾਫੀਆਂ ਨੂੰ ਮੂਧਾ ਮਾਰਦਾ, ਵੱਡੇ ਵੱਡੇ ਧਾਵੀਆਂ ਨੂੰ ਮੂਧੇ ਮਾਰਦਾ। ਆਹ ਟੱਕਰ ਸਿਰੇ ਦੀ ਹੈ। ਉਹ ਟੀਮ ਕਹਿੰਦੇ ਉਧਰਲੇ ਬੰਨੇ ਵੀ ਸਿਰੇ ਦੀ ਮੇਰੇ ਮਿੱਤਰੋ, ਬਾਬਾ ਜੋਰਾਵਰ ਤੇ ਬਾਬਾ ਫਤਿਹ ਸਿੰਘ ਦੀ ਖੇਡ ਕਲੱਬ ਹੈ। ਆਹ ਖੋਜੇ ਵਾਲੀ ਹੈ, ਆਹ ਤਲਵੰਡੀ ਵਾਲਿਆ, ਪਾ ਦੇ ਮੱਲਾ ਜੋੜ ਜੋੜ ਕੇ। ਆ ਕਹਿੰਦੇ ਚੜ੍ਹਦੀ ਵਾਲਿਆਂ ਨੇ ਕੰਧ ਕੱਢੀ ਹੋਈ ਹੈ। ਵੇਰੇ ਵਾਲਾ ਵੇਰ ਵੇਰ ਕੇ ਜੱਫੇ ਲਾਉਂਦਾ ਮਾਝੇ ਵਾਲਾ। ਏ ਹੱਟ ਪਾਸੇ, ਹੱਟ ਪਾਸੇ ਨੌਜਵਾਨ।
ਲਾ ਮੁੰਨੇ ਲਈ ਤਾੜੀ ਇੱਕ ਵਾਰੀ ਜ਼ੋਰ ਦੇ ਨਾਲ ਮਾਰ ਦਿਓ। ਤਲਵੰਡੀ ਚੌਧਰੀਆਂ ਵਾਲਾ ਮੁੰਨਾ ਅੱਜ ਵੇਰਿਆ ਫਿਰਦਾ ਮੇਰੇ ਪੰਜਾਬੀ ਵੀਰੋ, ਕਮਾਲ ਦੀਆਂ ਰੇਡਾਂ ਪਾ ਰਿਹਾ ਏ। ਲਓ ਅਗਲੀ ਕਬੱਡੀ ਫਿਰ ਮੈਦਾਨ ਦੇ ਵਿੱਚ ਕਪਲ ਦੀ ਪੈਣ ਜਾ ਰਹੀ ਏ। ਚਾਰ ਨੇ, ਚਾਰਾਂ ਵਿੱਚੋਂ ਕੌਣ ਬੱਲੇ ਬੱਲੇ ਕਰਵਾਵੇਗਾ ਕਿ ਚਾਰ ਜਾਫੀ ਖੜੇ, ਧਾਵੀ ਆ ਗਿਆ ਭੱਜ ਕੇ, ਕੌਣ ਗਿੱਟੇ ਖਿੱਚੂ, ਕੌਣ ਲੱਗੂ ਭੱਜ ਕੇ, ਕਿਹਦੇ ਪੱਟ ਕਿਹਦੇ ਮੋਟੇ ਡੋਲੇ, ਕਿਹਦੇ ਪੱਟ ਪਏ ਗੁੰਦੇ ਆ। ਧਰਤ ਮੇਰੇ ਪੰਜਾਬ ਦੀ ਸ਼ੇਰ ਹੀ ਪੈਦਾ ਹੁੰਦੇ ਆ। ਲਓ ਸਾਹਮਣੇ ਕਪਲ ਦੀ ਪੈਂਦੀ ਹੋਈ ਕਬੱਡੀ ਏ। ਚਾਰ ਨੇ, ਚਾਰਾਂ ਵਿੱਚੋਂ ਵੇਖਦੇ ਕਿ ਮੁਕਾਬਲਾ ਸਖਤ ਤੇ ਡਬਲ ਟੱਚ। ਅਜੇ ਡਡਵਿੰਡੀ ਦਾ ਇਸ਼ਾਰਾ ਕਿ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ, ਨੰਬਰ ਜਿਹੜਾ ਧਾਵੀ ਦੇ ਖਾਤੇ ਜੁੜ ਗਿਆ।
ਅਗਲੇ ਅਗਲੇ ਮੈਚ ਦੀਆਂ ਟੀਮਾਂ ਵੀ ਆ ਜਾਣਾ। ਗਿੱਧੇ ਝਨੇੜੀ ਵਾਲੇ ਦਾ ਚੇਚੇ ਤੌਰ ਤੇ ਧੰਨਵਾਦ ਆ, ਭਰਾ ਹੈ ਸਾਡਾ, ਯਾਰੀ ਹੈ ਸਰਬਜੀਤ ਚੀਮੇ ਦੇ ਨਾਲ, ਪਿਆਰ ਹੈ ਕਹਿੰਦੇ ਦਾਤੇ ਵਾਸਤੇ ਵੀਰੇ ਦੇ ਨਾਲ। ਆਓ ਖੜਾ ਭਰਾ ਸਾਡਾ, ਆਪ ਕਬੱਡੀ ਖੇਡੀ ਆ ਤੇ ਅੱਜ ਕਹਿੰਦੇ ਟੌਪ ਟੌਪ ਦੇ ਖਿਡਾਰੀ ਸਾਡੇ ਵੀਰ। ਆਓ ਤਗੜਾ ਮੈਚ ਅੱਜ ਦੇ ਦਿਨ ਦਾ। ਆਓ ਨਾਥਿਆਣੀਆਂ ਅਮਰਤ, ਏ ਹਟੋ ਪਰੇ, ਹਟੋ ਪਰੇ, ਪਰੇ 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 ਪਰੇ, ਕਿ ਧੱਕਿਆਂ ਦੀ ਹਿੱਕ ਉੱਤੇ ਬੱਲੀਏ ਸਾਨੂੰ ਧੱਕੇ ਨਾਲ ਆਉਂਦਾ ਜਿੰਦਾਬਾਦ ਲਿਖਣਾ। ਆਓ ਸਾਹਮਣੇ ਨਜ਼ਾਰਾ ਵੱਖਰਾ, ਲਾਡੀ ਬੱਕਾਪੁਰੀਆ ਪੱਬਾਂ ਤੇ ਹੋਇਆ ਫਿਰਦਾ, ਆਹ ਗਲੋਟੀ ਵਾਲਾ ਦਾ ਬੰਨਿਆ ਫੁੱਲਾਂ ਵਾਲਾ ਰੁਮਾਲ। ਆਓ ਸਾਹਮਣੇ ਨਜ਼ਾਰਾ ਵੱਖਰਾ, ਪੈਂਦੀ ਰੇਡ ਤੇ ਅਮਨ ਕਰਦੇ ਗੱਲ।
ਲਓ ਸਾਹਮਣੇ ਇਧਰ ਮੇਰ ਸਿੰਘ ਜੀ ਬੌਂਕੜਾ ਵਾਲੇ ਆਏ ਨੇ, ਧੰਨਵਾਦ ਕਰਦਾ ਮੈਂ ਉਹਨਾਂ ਦਾ। ਉਹਨਾਂ ਵੱਲੋਂ ਗੋਪੀ ਕੜਿਆਣੇ ਨੇ ਜੱਫੇ ਪੰਜਾਹ ਰਿੰਗੜ ਦੇ।
ਵੀਰੇ ਗਰਾਊਂਡ ਵੇਲਾ ਕਰ ਦਿਓ ਭਰਾ ਬਣ ਕੇ, ਇੱਕ ਟੀਮ ਨਾਲ ਇੱਕ ਜਿਹੜਾ ਕੋਚ ਆ ਸਕਦਾ ਭਰਾ ਬਣ ਕੇ। ਮੇਰੀ ਬੇਨਤੀ ਆ ਵੀਰਾਂ ਨੂੰ, ਆਪਾਂ ਥੋੜਾ ਹੱਥ ਬੰਨ ਕੇ ਬੇਨਤੀ ਹੈ ਪਿਆਰ ਸਤਿਕਾਰ ਦੇ ਨਾਲ। ਨੰਬਰ ਘੋੜੇ ਦਾ। ਨੰਬਰ ਪਿਆਰ ਨਾਲ ਤਾਰੀ ਜਨੇਤਪੁਰੀਆ ਵੀ ਫਿਰਦਾ ਹੈ ਇਹਨਾਂ ਗਰਾਊਂਡਾਂ ਵਿੱਚ, ਬਹੁਤ ਤਕੜਾ ਖੇਡਿਆ ਭਰਾ ਸਾਡਾ। ਨੰਬਰ ਧਾਵੀ ਦੇ ਸੇ ਜੁੜਦਾ ਹੋਇਆ। ਬਾਈ ਜਿੱਤ ਜਿਹੜੀ ਮਰਜ਼ੀ ਟੀਮ ਜਾਵੇ, ਜੇ ਮੈਚ ਵਧੀਆ ਲੱਗਾ ਦੋ ਟੀਮਾਂ ਲਈ ਗੱਡ ਕੇ ਤਾੜੀ ਮਾਰ ਦਿਓ ਇੱਕ ਵਾਰੀ ਖੁੱਲ ਕੇ ਯਾਰ ਵੀਰਿਓ, ਬਹੁਤ ਤਕੜਾ ਮੈਚ ਹੈ। ਅਮਨ ਸਾਹਮਣੇ ਕਬੱਡੀ ਪੈ ਗਈ ਸੋਹਣਿਆ।
ਲਓ ਮੁੰਨਾ ਤਲਵੰਡੀ ਵਾਲਾ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਚਾਰ ਖਿਡਾਰੀ ਤਿਆਰ ਨੇ, ਚਾਰਾਂ ਵਿੱਚੋਂ ਕੌਣ ਬੱਲੇ ਬੱਲੇ ਕਰਵਾਵੇਗਾ ਕਿ ਮੰਜ਼ਲਾਂ ਤੱਕ ਵੀ ਪੁੱਜ ਜਾਂਦੇ ਕੱਛੂ ਹੌਲੀ ਰਿੜ ਰਿੜ ਕੇ, ਹੌਸਲੇ ਨਾਲ ਖਰਗੋਸ਼ਾਂ ਨੂੰ ਵਿਗਾੜਨਾ ਪੈਂਦਾ ਏ। ਜ਼ਿੰਦਗੀ ਵਿੱਚ ਕੁਝ ਕਰਨਾ ਹੋਵੇ ਤੇ ਮਨ ਨੂੰ ਮਾਰਨਾ ਪੈਂਦਾ ਏ। ਕਮਲਜੀਤ ਜੰਡ ਆਪਣੇ ਸਮੇਂ ਦਾ ਮਹਾਨ ਕਬੱਡੀ ਖਿਡਾਰੀ ਇਸ਼ਾਰੇ ਕਰ ਰਿਹਾ ਹੈ ਕਿ ਨੰਬਰ ਜਿਹੜਾ ਮੁੰਨਾ ਤਲਵੰਡੀ ਵਾਲਾ ਆਪਣੀ ਦੇ ਜੋੜਦਾ ਹੋਇਆ। ਇਧਰ ਮੇਰ ਸਿੰਘ ਜੀ ਬੌਕੜਾ ਵਾਲੇ ਪੁੱਜੇ ਨੇ, ਗੋਪੀ ਕੜਿਆਣੇ ਦੇ ਤਿੰਨ ਜੱਫੇ ਇੱਕ ਸੌ ਰਿੰਗੜ ਦੇ ਹੋਣਗੇ। ਬਾਅਦ ਬਾਅਦ ਮੈਂ ਧੰਨਵਾਦ ਕਰਦਾ। ਆਹ ਬਿੱਕਾ ਛੱਤਰ ਵਾਲਾ ਖੇਡ ਕਬੱਡੀ ਦਾ ਵੱਡਾ ਮੱਲ ਆ ਗਿਆ ਮੇਰੇ ਮਿੱਤਰੋ। ਆਓ ਕਬੱਡੀ ਪਾਉਣ ਦੇ ਲਈ ਚਾਰ ਖਿਡਾਰੀ ਤਿਆਰ ਨੇ, ਚਾਰਾਂ ਵਿੱਚੋਂ ਵੇਖਦੇ ਕਿ ਕੜਿਆਣੇ ਵਾਲੇ ਗੋਪੀ ਨੇ ਟਰਾਈ ਕੀਤੀ ਏ। ਲਓ ਗੋਪੀ ਕੜਿਆਣੇ ਵਾਲਾ ਤੇ ਬਿੱਕਾ ਛੱਤਰ ਵਾਲਾ ਕਮਾਲ ਦਾ ਪੁਆਇੰਟ ਆਪਣੀ ਟੀਮ ਦੇ ਸੇ ਜੋੜਦਾ ਹੋਇਆ। ਲਓ ਸੁਲਤਾਨ ਦੀ ਕਬੱਡੀ ਪੈਣ ਜਾ ਰਹੀ ਏ।
ਸੁਲਤਾਨ ਦੀ ਕਬੱਡੀ ਪੈ ਰਹੀ ਹੈ। ਸੁਲਤਾਨ ਨਾਮ ਨੂੰ ਕਬੱਡੀ ਦੀ ਦੁਨੀਆ ਵਿੱਚ ਪ੍ਰਸਿੱਧੀ ਹੈ, ਪ੍ਰਸਿੱਧੀ ਤਾਂ ਮਿਲੀ ਹੈ ਮਿਹਨਤਾਂ ਕਰਕੇ ਮਿਲੀ ਹੈ ਮੇਰੇ ਮਿੱਤਰੋ। ਫੋਕੀ ਸ਼ੌਹਰਤ ਨਹੀਂ ਕਮਾਈ ਜਾਂਦੀ ਮਿਹਨਤਾਂ ਤੋਂ ਬਿਨਾਂ। ਮਿਹਨਤਾਂ ਜੇ ਕਰਨੀ ਹੈ ਤੇ ਫਿਰ ਗੱਲਾਂ ਵੱਡੀਆਂ ਹੁੰਦੀਆਂ, ਮਿਹਨਤਾਂ ਨਾਲ ਹੀ ਸਭ ਕੁਝ ਮਿਲਦਾ ਹੈ। ਮੈਚ ਵੀ ਚੰਦਰਾ ਮੁੱਕਣ ਦਾ ਨਾਂ ਨਹੀਂ ਲੈਂਦਾ, ਮੈਨੂੰ ਲੱਗਦਾ ਮੈਚ ਵੀ ਖੜਿਆਲ ਸਾਹਿਬ ਮੁੱਕਣ ਦਾ ਨਾਂ ਨਹੀਂ ਲੈਂਦਾ। ਬਹੁਤ ਤਕੜਾ ਮੈਚ। ਇਸ ਤੋਂ ਅਗਲੇ ਮੈਚ ਦੀਆਂ ਟੀਮਾਂ ਵੀਰ ਬਣ ਕੇ ਗਰਾਊਂਡ ਦੇ ਵਿੱਚ ਆਓ।
ਲਾਓ ਕਬੱਡੀ ਪੈ ਰਹੀ ਹੈ ਇਸ ਵੇਲੇ ਕਪਿਲ ਛੱਤਰ ਵਾਲਾ, ਗੋਪੀ ਕੜਿਆਣੇ ਦੇ ਇੱਕ ਜੱਫਾ ਸੌ ਰਿੰਗੜ ਦਾ ਹੋਵੇਗਾ। ਸ਼ੇਰਪੁਰ ਦੋਨੇ ਵਾਲਾ ਤੇ ਦੂਜੇ ਪਾਸੇ ਕੜਿਆਣੇ ਵਾਲਾ। ਆਹ ਮੁਕਾਬਲਾ ਸਖਤ ਹੈ ਮੇਰੇ ਮਿੱਤਰੋ, ਲੱਗਿਆ ਯੋਰ ਤੇ ਨੰਬਰ ਰੇਡਰ ਦੇ ਸੇ ਆ ਜੁੜਿਆ।
ਆਓ ਨੰਬਰ ਕੌਣ ਜਿੱਤ ਗਿਆ?
ਨੰਬਰ ਬੋਲੀਏ, ਟੀਮ ਜਿਹੜੀ ਮਰਜ਼ੀ ਜਿੱਤ ਗਈ। ਬੀਰੀ ਬੰਬ ਜੀ ਨੰਬਰ।
ਨੰਬਰ ਬੋਲੀਏ।
ਅਗਲੀਆਂ ਟੀਮਾਂ ਆ ਜਾਣ ਜੀ ਜਲਦੀ ਦੇ ਨਾਲ ਖੇਡ ਗਰਾਊਂਡ ਦੇ ਵਿੱਚ।
ਆਹ ਮੈਚ ਨੇ ਕਈਆਂ ਬੰਦਿਆਂ ਦੇ ਦੰਦਾਂ ਥੱਲੇ ਜੀਭ ਦਵਾਤੀ। ਆਹ ਮੈਚ ਨੇ ਕਈਆਂ ਬੰਦਿਆਂ ਦੇ ਦੰਦਾਂ ਥੱਲੇ ਜੀਭ ਦਵਾਤੀ ਹੈ। ਐਦਾਂ ਦਾ ਮੈਚ ਆ ਬੈਠਾ ਢੰਡੀੜੀ ਵਾਲਾ ਗਿੰਦਾ, ਇਹਨੂੰ ਪਤਾ ਹੈ। ਨੰਬਰ ਦੱਸੀਏ ਭਰਾ ਬਣ ਕੇ।
ਮੇਰ ਸਿੰਘ ਜੀ ਬੋਕੜਾ ਵਾਲੇ, ਲੈ ਵੀ ਗੋਪੀ ਕੜਿਆਂ ਦਾ ਸੌ ਰਿੰਗੜ ਨੌਜਵਾਨਾਂ ਮੇਰੇ ਕੋਲ ਜ਼ਰੂਰ ਪ੍ਰਾਪਤ ਕरें।
ਸਾਢੇ ਉੱਨੀ ਕੀ ਹੋ ਗਿਆ? ਲਿਆ ਅਮਨ ਕੁੱਲੇ ਵਾਲੀ ਆ ਵੀਰਾ, ਦਸ ਕਿੰਨੇ ਨੰਬਰ ਆ? ਉੱਨੀ ਕੀ ਹੋਈ ਆ ਮੈਚ ਏਡਾ ਤਗੜਾ। ਅਗਲੇ ਮੈਚ ਦੀਆਂ ਟੀਮਾਂ ਕਾਲਾ ਰੂੜੇ ਕੇ ਸਾਡਾ ਭਰਾ।
ਅਗਲੀਆਂ ਟੀਮਾਂ ਤੇ ਅਗਲੇ ਬੁਲਾਰੇ ਵੀ ਆ ਜਾਣ ਜਲਦੀ ਦੇ ਨਾਲ, ਬੇਨਤੀ ਆ ਮੇਰੀ।
ਕੁਲਵੀਰ ਸਮਾਉ ਤੇ ਕਾਲਾ ਰੂੜੇ ਕੇ ਅਗਲੇ ਮੈਚਾਂ ਦੀ ਗੱਲ ਕਰਨਗੇ ਸਾਡੇ ਵੀਰ ਅਗਲੇ ਮੈਚ ਦੀ।
ਜਿਹੜਾ ਮੈਚ ਸਮਾਪਤ ਹੋਇਆ ਹੈ, ਚੜ੍ਹਦੀ ਕਲਾ ਕਬੱਡੀ ਕਲੱਬ ਪੀਬੀ ਇਕੱਤੀ ਦੇ ਨੰਬਰ ਇੱਕੀ, ਬਾਬਾ ਜੋਰਾਵਰ ਤੇ ਬਾਬਾ ਫਤਿਹ ਸਿੰਘ ਦੀ ਖੇਡ ਕਲੱਬ ਦੇ ਨੰਬਰ ਸਾਢੇ ਉੱਨੀ।
Hello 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 hello.
ਸਾਢੇ ਉੱਨੀ ਨੰਬਰ ਹੈ ਚੜ੍ਹਦੀ ਕਲਾ ਕਬੱਡੀ ਬਾਬਾ ਜੋਰਾਵਰ ਬਾਬਾ ਫਤਿਹ ਸਿੰਘ ਦੀ ਖੇਡ ਕਲੱਬ ਦੇ, ਤੇ ਇੱਕੀ ਨੰਬਰ ਹੈ ਚੜ੍ਹਦੀ ਕਲਾ ਪੀਬੀ ਇਕੱਤੀ ਦੇ। ਪਿਆਰ ਨਾਲ ਪਿਆਰ ਨਾਲ ਕੁਲਦੀਪ ਪਾਜੀ ਨਹੀਂ, ਲਾਡੀ ਭੋਲੇ ਭੋਲੇ।